ਲੰਗਰ ਜਿੱਥੇ ਇਨਸਾਨੀ ਭੁੱਖ ਨੂੰ ਕੁਝ ਸਮੇਂ ਦੇ ਲਈ ਦੂਰ ਕਰਨ ਵਾਸਤੇ ਲਾਏ ਜਾਂਦੇ ਹਨ, ਉੱਥੇ ਹੀ ਇਸ ਦੇ ਨਾਲ ਨਾਲ ਵਾਤਾਵਰਨ ਪ੍ਰੇਮੀਆਂ ਵੱਲੋਂ ਦਰਖਤਾਂ ਅਤੇ ਪੌਦਿਆਂ ਦੇ ਲੰਗਰ ਇਸ ਧਰਤੀ ਦੇ ਵੱਧਦੇ ਤਾਪਮਾਨ ਨੂੰ ਦੇਖਦੇ ਹੋਏ ਲਾਏ ਜਾ ਰਹੇ ਹਨ। ਕਸਬਾ ਮੁਕੰਦਪੁਰ ਵਿਖੇ ਇੱਕ ਧਾਰਮਿਕ ਸਥਾਨ ਤੇ ਜਿੱਥੇ ਲੰਗਰ ਲਗਾਏ ਗਏ, ਠੰਡੇ ਮਿੱਠੇ ਜਲ ਦੀ ਛਬੀਲ ਅਤੇ ਫਰੂਟੀਆਂ ਦੇ ਲੰਗਰ ਲਗਾਏ ਗਏ, ਇਸ ਦੇ ਨਾਲ punjab ਦੇ ਰਵਾਇਤੀ ਦਰਖਤਾਂ ਦੇ ਲੰਗਰ ਵੀ ਲਗਾਏ ਗਏ। ਮੌਕੇ ਤੇ ਕਿਹਾ ਗਿਆ ਕਿ ਇਹ ਦਰਖਤਾਂ ਦੇ ਬੂਟੇ ਉਹੀ ਵਿਅਕਤੀ ਲੈ ਕੇ ਜਾਣ ਜੋ 4 ਤੋਂ 5 ਸਾਲ ਇਹਨਾਂ ਦਰਖਤਾਂ ਦਾ ਪਾਲਣ ਪੋਸ਼ਣ ਕਰ ਸਕਣ।
ਜੀ, ਅੱਜ ਤੁਸੀਂ ਦੋ ਤਰੀਕੇ ਦਾ ਲੰਗਰ ਲਾਇਆ, ਇੱਕ ਜਿਹਦੇ ਨਾਲ ਇਨਸਾਨ ਦੀ ਭੁੱਖ ਮਿਟਦੀ ਆ ਤੇ ਇੱਕ ਉਹ ਜਿਹਦੀ ਆਪਾਂ ਛਾਵੇਂ ਸਾਰੀ ਉਮਰ ਬਹਿੰਦੇ ਆ ਜਾਂ ਜਨਮ ਤੋਂ ਲੈ ਕੇ ਮਰਨ ਤੱਕ ਦਾ ਜਿਹੜਾ ਸਾਥ ਆ ਦਰਖਤ ਦਿੰਦੇ ਆ। ਇਹਨਾਂ ਦਾ ਕੀ ਭਾਵਨਾ ਕੀ ਆ ਤੁਹਾਡੀ ਅੱਜ?
ਭਾਵਨਾ ਭੂੰਡ ਸਾਹਿਬ, ਪਹਿਲਾਂ ਤਾਂ ਤੁਹਾਡਾ thank you, ਤੁਸੀਂ ਇਹ ਸਾਡੀ ਜਿਹੜੀ ਕਵਰੇਜ ਕਰ ਰਹੇ ਆ, ਸਾਡੇ ਕਾਲਜ ਤੋਂ ਖੁਸ਼ ਹੋ ਕੇ। ਦੇਖੋ, ਲੰਗਰ ਜੋ ਚੱਲਦੇ ਆ, ਸਮਾਜ ਦੇ ਵਿੱਚ ਇਨਸਾਨ ਦੀ ਲੋੜ ਆ, ਕਿਉਂਕਿ ਹਰੇਕ ਧਾਰਮਿਕ ਸਥਾਨ ਜੋ ਕਿ ਪੂਜਣਯੋਗ ਆ, ਉੱਥੇ ਲੰਗਰ ਆਪਣੇ ਤਿਲ ਫੁੱਲ ਦੇ ਨਾਲ ਸਭ ਲਾਉਂਦੇ ਆ, ਲਾਉਣੇ ਚਾਹੀਦੇ ਵੀ ਆ। ਔਰ ਆਹ ਜਿਹੜਾ ਬੂਟਿਆਂ ਦਾ ਲੰਗਰ ਵਾ, ਇਹਦੀ ਜੋ ਖਾਸੀਅਤ ਵਾ, ਕਿਉਂਕਿ ਅੱਜ ਕੱਲ੍ਹ ਗਰਮੀ ਇੰਨੀ ਪੈਣ ਦੇ ਬਾਵਜੂਦ, ਖੇਤਾਂ ਦੇ ਵਿੱਚ ਜਾਂ ਹੋਰ ਪਾਸੇ ਅੱਗਾਂ ਲੱਗਣ ਦੇ ਬਾਵਜੂਦ ਇੰਨੀ ਤਪਸ਼ ਵੱਧ ਚੁੱਕੀ ਆ ਕਿ 42 ਡਿਗਰੀ ਤੋਂ ਉੱਤੇ ਵੀ ਜੋ ਹੈ ਉਹ ਗਰਮੀ ਹੋ ਰਹੀ ਆ। ਇਹ ਜਿਹੜੇ ਬੂਟੇ ਆ, ਸਾਡੇ ਗੁਰੂ ਮਹਾਰਾਜ ਬਜ਼ੁਰਗਾਂ ਦੀ ਪਰਵਰਿਸ਼ ਪਹਿਲਾਂ ਕੀਤੀ ਹੋਈ ਜਾਂ ਉਹਨਾਂ ਵੱਲੋਂ ਦਿੱਤੀ ਹੋਈ ਸੇਧ ਜੋ ਕਿ ਸਾਨੂੰ ਮਿਲੀ ਆ ਕਿ ਬੂਟਾ ਜੋ ਲਾਉਣਾ ਆ, ਉਹ ਅੱਜ ਜਿਹਨੇ ਬੂਟਾ ਭਾਵਨਾ ਦੇ ਨਾਲ ਲਾਤਾ, 5, 7, 10 ਸਾਲ ਉਹ ਉਹਦੀ ਸੇਵਾ ਕਰੂਗਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਦੀ ਛਾਂ ਮੰਨਣਗੀਆਂ। ਔਰ ਇਹ ਕੁਦਰਤੀ ਗੱਲ ਆ ਵੀ ਜਿਹੜਾ ਕੋਈ ਵੀ ਚੀਜ਼ ਆ, ਬੂਟਾ ਵੀ ਸਾਹ ਲੈਂਦਾ ਆ। ਜਦੋਂ ਤੁਸੀਂ ਬੂਟਾ ਲਾ ਦੇਣਾ, ਇਹਨੇ ਸਾਹ ਲੈਣਾ, ਜੋ ਇਹਦੇ ਵਿੱਚੋਂ ਹਵਾ ਵੀ ਨਿਕਲੂਗੀ ਜਾਂ ਆਕਸੀਜਨ ਨਿਕਲੂਗੀ, ਉਹ ਇੱਕ ਅਸੀਸ ਦੇ ਰੂਪ ਵਿੱਚ ਨਿਕਲੂਗੀ। ਜਿਹਨੇ ਬੂਟਾ ਲਾਇਆ, ਜਿਹਨੇ ਸੇਵਾ ਕੀਤੀ ਆ, ਉਹਦੀਆਂ ਫੁੱਲਾਂ ਨੂੰ ਵੀ ਇਹ ਅਸੀਸ ਲੱਗੂਗੀ ਔਰ ਉਹਦੇ ਵਾਰੇ ਨਿਆਰੇ ਤਾਂ ਆਪਣੇ ਆਪ ਹੀ ਹੋਣੇ ਆ ਜੀ।
ਇਹਦੇ ਵਿੱਚ ਦੇਖਣ ਦੇ ਵਿੱਚ ਆਇਆ ਜਿਵੇਂ ਕਿ ਤੁਹਾਡੇ ਕੋਲ ਬੋਹੜ ਹੈ, ਨਿੰਮ ਆ ਜਾਂ ਅੰਬ ਆ ਜਾਂ ਜਾਮਨ ਦੇ ਬੂਟੇ ਜਿਹੜੇ ਜਾਂ ਤੂਤ ਦੇ ਹੈਗੇ ਆ, ਜਿਹੜੇ ਪੁਰਾਤਨ ਰਵਾਇਤੀ ਦਰਖਤ ਆ, ਉਹੀ ਤੁਸੀਂ ਲਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਹਾਈਬ੍ਰਿਡ ਨਹੀਂ ਹੈਗੇ, ਇਹਦਾ ਕੀ ਕਾਰਨ ਆ?
ਹਾਈਬ੍ਰਿਡ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ, ਕਿਉਂਕਿ ਬੋਹੜ, ਪਿੱਪਲ, ਨਿੰਮ ਜਿਹੜੀ ਇਹ 24 ਘੰਟੇ ਆਕਸੀਜਨ ਦਿੰਦੀ ਹੈ ਇਨਸਾਨ ਨੂੰ। 24 ਘੰਟੇ ਆਕਸੀਜਨ ਦੇਣ ਦੇ ਨਾਲ ਇਨਸਾਨ ਨੂੰ ਸਾਹ ਜਿਹੜਾ ਉਹ ਸੌਖਾ ਆਉਂਦਾ ਜੀ।
ਤੇ ਕਿੰਨੇ ਕੁ ਦਰਖਤ ਹੈਗੇ ਆ ਜਿਹੜੇ ਤੁਸੀਂ ਅੱਜ ਵੰਡਣੇ ਆ ਜਾਂ ਕਿ ਖੁਦ ਆਪ ਲਾਉਣੇ ਆ ਇਹ?
ਨਹੀਂ ਜੀ, ਇੱਥੇ ਵਾਤਾਵਰਨ ਪ੍ਰੇਮੀ ਜਿਹੜੇ ਆ, ਕੁਦਰਤ ਨੂੰ ਪਿਆਰ ਕਰਨ ਵਾਲੇ ਬਹੁਤ ਵਾ। ਜਿਹੜਾ ਇਨਸਾਨ ਇਹਨੂੰ ਲਾਊਗਾ, ਪਾਲੂਗਾ, ਉਹ ਖੁਸ਼ੀ ਦੇ ਨਾਲ ਲਿਜਾ ਸਕਦਾ ਆ। ਬਾਕੀ ਜਿਹੜੇ ਅਸੀਂ ਆਪ ਲਾਵਾਂਗੇ, 200 ਦੇ ਕਰੀਬ ਬੂਟਾ ਇਹ ਜੀ, ਵਧੀਆ ਨਸਲ ਦੇ ਬੂਟੇ ਆ। ਜਿੱਥੇ ਜਗ੍ਹਾ ਮਿਲੀ ਉੱਥੇ ਲਾਵਾਂਗੇ, ਲਾਵਾਂਗੇ ਵੀ, ਪਾਲਾਂਗੇ ਵੀ।
ਤੁਸੀਂ ਪਹਿਲਾਂ ਵੀ, ਪਹਿਲੇ ਸਮੇਂ ਦੇ ਵਿੱਚ ਵੀ ਕਾਫੀ ਦਰਖਤ ਲਾਏ ਆ।
ਹਾਂਜੀ।
ਉਹ ਕਿਸਾਨਾਂ ਵੱਲੋਂ ਜਿਹੜੀ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਨੂੰ ਜਿਹੜੀ ਅੱਗ ਲਾਈ ਗਈ, ਉਹਦੇ ਕਾਰਨ ਬੂਟੇ ਜਿਹੜੇ ਹੈਗੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਉਹਨਾਂ ਲਈ ਇਹੀ ਸੰਦੇਸ਼ ਦੇਣਾ ਚਾਹੁੰਦੇ, ਦੇਖੋ ਕਿਸਾਨ ਆਪਣੇ ਭਾਈ ਭਰਾ ਆ, ਉਹਨਾਂ ਨੇ ਆਪਣੀ ਨਾੜ ਨੂੰ ਖਤਮ ਕਰਨੇ ਦੇ ਲਈ ਅੱਗ ਲਾਈ ਆ। ਹਵਾਵਾਂ ਤੇਜ਼ ਚੱਲਣ ਦੇ ਕਾਰਨ ਬੂਟੇ ਵੀ ਸੜ ਚੁੱਕੇ ਆ, ਪਰ ਇਹਦੇ ਵਿੱਚ ਅਸੀਂ ਉਹਨਾਂ ਨਾਲ ਗੁੱਸੇ ਨਹੀਂ ਹੈਗੇ। ਪਰ ਇਹ ਸਰਕਾਰਾਂ ਨੂੰ ਚਾਹੀਦਾ ਆ ਵੀ ਇਹ ਜਿਹੜੀ ਚੀਜ਼ ਆ ਉਹਨੂੰ ਰੋਕਿਆ ਜਾਵੇ। ਸਰਕਾਰ ਰੋਕੂਗੀ ਤਾਂ ਇਹ ਚੀਜ਼ਾਂ ਰੁਕਣਗੀਆਂ ਦੀ, ਉੱਦਾਂ ਤੁਸੀਂ ਜਾਂ ਮੈਂ ਜਾਂ ਹੋਰ ਕੋਈ ਰੋਕੂਗਾ, ਇੱਦਾਂ ਕੁਛ ਨਹੀਂ ਰੁਕਣ ਵਾਲਾ ਹੈ ਜੀ।